ਸੱਤਾਂ ਧੀਆਂ ਵਾਲਿਆਂ ਤਾਂ ਬੜੇ ਤਾਨੇ ਸੁਣਨੇ ਪਏ ਹੋਣੇ, ਲੈ ਇਹਨਾਂ ਦੇ ਮੁੰਡਾ ਹੀ ਨਹੀਂ ਹੁੰਦਾ। ਆਪਣੇ ਬੱਚਿਆਂ ਨੂੰ ਪੁੱਤਰਾਂ ਦੀ ਜਗ੍ਹਾ ਬਿਠਾਉਂਦਾ, ਧੀਆਂ ਨੂੰ ਪੁੱਤਰਾਂ ਦੀ ਜਗ੍ਹਾ ਬਿਠਾਉਂਦਾ ਤੇ ਪੁੱਤਰਾਂ ਨੂੰ ਧੀਆਂ ਦੀ ਜਗ੍ਹਾ ਬਿਠਾਉਂਦਾ। ਕਿਉਂ? ਕਿਉਂਕਿ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਬਾਣੀ ਇੱਥੋਂ ਸ਼ੁਰੂ ਹੁੰਦੀ ਹੈ। ਕਹਿ ਰਵਿਦਾਸ ਖਲਾਸ ਚਮਾਰਾ, ਜੋ ਹਮ ਸਹਿਰੀ ਸੋ ਮੀਤ ਹਮਾਰਾ। ਸਾਧ ਸੰਗਤ ਜੀ, ਕਈ ਮੇਰੇ ਵੀਰਾਂ ਨੇ ਬੇਗਮਪੁਰੇ ਦੇ ਅਰਥਾਂ ਦੀ ਗੱਲ ਕੀਤੀ ਸੀ ਕਿ ਬੇਗਮਪੁਰੇ ਦੇ ਅਰਥ ਤੁਸੀਂ ਕਰ ਦਿਓ, ਤੇ ਮੈਂ ਉਹਨਾਂ ਨੂੰ ਇੱਕ ਗੱਲ ਕਹੀ ਸੀ ਵੀ ਅਰਥ ਜਿਹੜੀ ਕੁਦਰਤ ਆ ਉਹ ਕਰਦੀ ਆ, ਮੇਰੀ ਕੋਈ ਔਕਾਤ ਨਹੀਂ। ਕੁਦਰਤ ਦੇ ਵਿੱਚ ਸਹਿ ਸੁਭਾਅ ਹੀ ਇੱਕ ਕੁਦਰਤ ਨੂੰ ਮੰਨਣ ਵਾਲੇ ਲੋਕ ਜਦੋਂ ਕਰਮ ਕਰਦੇ ਆ, ਉਸ ਕਰਮ ਨੂੰ ਕੁਦਰਤ ਦੇ ਮੁਤਾਬਕ ਢਾਲਦੇ ਆ, ਤਾਂ ਫਿਰ ਬੇਗਮਪੁਰੇ ਦੇ ਅਰਥ ਹੁੰਦੇ ਨੇ। ਬੇਗਮਪੁਰਾ ਇੱਕ ਉਹ ਅਵਸਥਾ ਆ ਜਿਹੜੀ ਅਵਸਥਾ ਦੇ ਵਿੱਚ ਆਪਾਂ ਜਾ ਕੇ ਕੁਦਰਤ ਤੋਂ ਬਾਹਰ ਇੱਕ ਨਿਮਖ ਵੀ ਸੋਚ ਵੀ ਨਹੀਂ ਸਕਦੇ। ਉਹ ਬਾਹਰ ਨਹੀਂ ਹੈਗੀ ਕੋਈ, ਉਹ ਸਾਰੀ ਅਵਸਥਾ ਇਸ ਸੰਸਾਰ ਦੇ ਵਿੱਚ ਆ, ਉਹਨੂੰ ਖੋਜਣ ਦੀ ਜ਼ਰੂਰਤ ਆ। ਠੀਕ ਹੈ, ਮੈਨੂੰ ਕੋਈ ਜ਼ਿਆਦਾ ਕਹਿਣ ਦੀ ਲੋੜ ਨਹੀਂ ਪੈਣੀ। ਅਗਰ ਤੁਸੀਂ ਇਹ ਵੀਡੀਓ ਦੇਖ ਲਓ, ਪਹਿਲਾਂ ਵੀਡੀਓ ਦੇਖੋ, ਉਸ ਤੋਂ ਬਾਅਦ ਗੱਲ ਕਰਦੇ ਹਾਂ।
सगी बहनें हैं सातों, और सातों पुलिस अफसर है। कौन से, आप किस विभाग में है दीदी?
बिहार पुलिस, जमुई जिला।
बिहार पुलिस में है, जमुई में।
जमुई।
दीदी, आप किस विभाग में है?
SSB Assam.
SSB. आप?
Government of Rail Police Patna.
आप दीदी?
Bihar excise ASI Motihari.
आप?
Bihar police Rohtas.
आप दीदी?
Bihar police Arwal.
दीदी आप?
CRPF West Bengal.
CRPF West Bengal.
ਦੇਖ ਲਈ ਵੀਡੀਓ ਜੀ। ਇੱਕ ਬਾਪ ਦੀਆਂ ਸੱਤ ਧੀਆਂ ਆ, ਇੱਕ ਬਾਪ ਦੀਆਂ ਸੱਤ ਧੀਆਂ, ਔਰ ਸੱਤੇ ਦੀਆਂ ਸੱਤੇ ਹੀ ਕਾਹ 'ਚ ਨੇ? ਪੁਲਿਸ ਦੇ ਵਿੱਚ ਨੇ। ਬੜੀ ਗੱਲ ਆ ਬਈ, ਵੀ ਧੀਆਂ ਨੂੰ ਤਾਂ ਕਹਿੰਦੇ ਸੀ ਇਹ ਤਾਂ ਕੁਰਹਿਣੀ ਆ ਗਈ ਸਾਡੇ ਘਰ 'ਚ, ਮਾਰ ਦਿੱਤਾ ਜਾਂਦਾ ਸੀ। ਪਰ ਕਿਉਂ ਇਹ ਸੱਤੇ ਦੀਆਂ ਸੱਤੇ ਹੀ ਪੁਲਿਸ ਆਫੀਸਰ ਆ? ਕਿਉਂ? ਕਿਉਂਕਿ ਮਾਂ-ਬਾਪ ਨੇ ਧੀਆਂ ਦੇ ਵਿੱਚ ਕਦੀ ਪੁੱਤਰਾਂ ਤੇ ਧੀਆਂ 'ਚ ਫਰਕ ਨਹੀਂ ਕੀਤਾ। ਹੁਣ ਇਹ ਤਾਂ ਮੈਨੂੰ ਲੱਗਦਾ ਆ ਕਿਤੇ ਬਾਹਰਲੀ ਵੀਡੀਓ ਆ, ਹਰਿਆਣੇ ਦੀ ਹੋਊਗੀ, ਹਿਮਾਚਲ ਦੀ ਜਾਂ ਯੂਪੀ ਦੀ। ਯਾਨੀ ਕਿ ਪੰਜਾਬ ਦੇ ਵਿੱਚ ਜਿਹੜੇ ਲੋਕ ਸੀ ਪੁੱਤਰਾਂ ਦੇ ਚੱਕਰ 'ਚ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਨ ਵਾਲੇ, ਉਹਨਾਂ ਨੂੰ ਤਾਂ ਬੇਗਮਪੁਰੇ ਦਾ ਪਤਾ ਨਹੀਂ ਲੱਗਾ। ਮੈਨੂੰ ਅਰਥ ਕਰਨ ਦੀ ਬੇਗਮਪੁਰੇ ਦੀ ਲੋੜ ਨਹੀਂ ਪੈਣੀ। ਜਿਹੜਾ ਮਨੁੱਖ ਧੀਆਂ ਤਾਂ ਪੁੱਤਰਾਂ 'ਚ ਫਰਕ ਨਹੀਂ ਸਮਝਦਾ, ਉਹ ਆਪਣੇ ਬੱਚਿਆਂ ਨੂੰ ਪੁੱਤਰਾਂ ਦੀ ਜਗ੍ਹਾ ਬਿਠਾਉਂਦਾ, ਧੀਆਂ ਨੂੰ ਪੁੱਤਰਾਂ ਦੀ ਜਗ੍ਹਾ ਬਿਠਾਉਂਦਾ ਤੇ ਪੁੱਤਰਾਂ ਨੂੰ ਧੀਆਂ ਦੀ ਜਗ੍ਹਾ ਬਿਠਾਉਂਦਾ। ਕਿਉਂ? ਕਿਉਂਕਿ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਬਾਣੀ ਇੱਥੋਂ ਸ਼ੁਰੂ ਹੁੰਦੀ ਹੈ।
ਇਸ ਕਰਕੇ ਸਿੱਖੋ ਕੁਛ। ਇੱਕ ਗਰੀਬ ਪਰਿਵਾਰ ਆ, ਉਸ ਗਰੀਬ ਪਰਿਵਾਰ ਨੇ, ਮਾਂ-ਬਾਪ ਨੇ ਬੇਗਮਪੁਰੇ ਦੇ ਵਿੱਚ ਰਹਿ ਕੇ ਧੀਆਂ ਪੁੱਤਰਾਂ 'ਚ ਫਰਕ ਨਹੀਂ ਕੀਤਾ। ਉਹ ਸੱਤੇ ਦੀਆਂ ਸੱਤੀਆਂ ਪੁਲਿਸ ਅਫਸਰ ਲਾਇਆ। ਔਰ ਧੰਨਵਾਦ ਕਰਦਾ ਮੀਡੀਆ ਵਾਲੇ ਦਾ, ਮੇਰੇ ਵੀਰ ਦਾ, ਜਿਹਨੂੰ ਗੱਲ ਕਰਨ ਦੀ ਰਿਸਪੈਕਟ ਆ, ਜਿਹਨੂੰ ਪਤਾ ਆ ਕਿੱਦਾਂ ਗੱਲ ਕਰ ਰਿਹਾ। ਹਾਂ ਦੀਦੀ, ਹਾਂ ਦੀਦੀ, ਹਾਂ ਦੀਦੀ, ਹਾਂਜੀ ਦੀਦੀ, ਹਾਂ ਦੀਦੀ। ਇਹਨੂੰ ਕਹਿੰਦੇ ਨੇ ਕਹਿ ਰਵਿਦਾਸ ਖਲਾਸ ਚਮਾਰਾ, ਜੋ ਹਮ ਸਹਿਰੀ ਸੋ ਮੀਤ ਹਮਾਰਾ। ਮੇਰੀ ਗੱਲ ਸਮਝ ਆ ਰਹੀ ਮੈਂ ਕੀ ਕਹਿ ਰਿਹਾ? ਬਾਣੀ ਅਰਥ, ਬਾਣੀ ਅਰਥ ਉਦੋਂ ਬਾਣੀ ਦੇ ਅਰਥ ਸੰਪੂਰਨ ਹੋਣੇ ਨੇ ਜਦੋਂ ਅਸੀਂ ਕੁਦਰਤ ਦੇ ਵਿੱਚ ਆਪਣੀਆਂ ਅੱਖਾਂ ਦੇ ਨਾਲ ਉਸ ਬੇਗਮਪੁਰੇ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਦੇਖਣਾ। ਪਰ ਸੱਤ ਧੀਆਂ ਵਾਲੇ ਨੇ ਤਾਂ ਬੜੇ ਤਾਨੇ ਸੁਣਨੇ ਪਏ ਹੋਣੇ ਆ। ਹੈਂ, ਸੱਤਾਂ ਧੀਆਂ ਵਾਲੇ ਤਾਂ ਬੜੇ ਤਾਨੇ ਸੁਣਨੇ ਪਏ ਹੋਣੇ, ਲੈ ਇਹਨਾਂ ਦੇ ਮੁੰਡਾ ਹੀ ਨਹੀਂ ਹੁੰਦਾ, ਹੈਨਾ। ਪਰ ਸੱਤੇ ਧੀਆਂ ਕਰਦੀਆਂ ਕੀ ਆ? ਇਹਨੂੰ ਕਹਿੰਦੇ ਨੇ, ਫੇਰ ਸੁਣ ਲਓ, ਇਹ ਬੇਗਮਪੁਰੇ ਦੇ ਅਰਥ ਆ, ਸਿੱਧੀ ਤੇ ਸਾਫ਼ ਤੇ ਸਪਸ਼ਟ, ਕਿਸੇ ਨੂੰ ਬੋਲਣ ਦੀ ਲੋੜ ਨਹੀਂ ਇਹਦੇ ਵਿੱਚ, ਨਾ ਕਿਸੇ ਰਾਗੀ ਨੂੰ, ਨਾ ਕਿਸੇ ਢਾਡੀ ਨੂੰ, ਨਾ ਕਿਸੇ ਪੰਡਤ ਨੂੰ, ਨਾ ਕਿਸੇ ਪੁਜਾਰੀ ਨੂੰ, ਨਾ ਕਿਸੇ ਬਾਬੇ ਨੂੰ, ਨਾ ਕਿਸੇ ਪੋਲੀਟੀਕਲ ਲੀਡਰ ਨੂੰ ਇੱਥੇ ਬੋਲਣ ਦੀ ਲੋੜ ਨਹੀਂ, ਨਾ ਕਿਸੇ ਡਾਕਟਰ ਨੂੰ। ਇਹ ਨੈਚੁਰਲ ਅਰਥ ਹੋਏ ਨੇ। ਬਾਪ ਨੇ ਧੀਆਂ ਦੇ ਵਿੱਚੋਂ ਬੇਗਮਪੁਰਾ ਪਾ ਲਿਆ ਤੇ ਧੀਆਂ ਨੇ ਉਸ ਬਾਪ ਦੇ ਵਿੱਚੋਂ ਬੇਗਮਪੁਰਾ ਪਾ ਲਿਆ, ਜਿਸ ਬਾਪ ਨੇ, ਮਾਂ ਬਾਪ ਨੇ ਇੱਕੋ ਜਿਹੀ ਉਹਨਾਂ ਦੀ ਪਰਵਰਿਸ਼ ਕੀਤੀ। ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਧੰਨਵਾਦ ਤੁਹਾਡਾ।